ਜ਼ਿਲ੍ਹੇ ਦੇ ਥਾਣਾ ਸਦਰ barnala ਅਧੀਨ ਪੈਂਦੇ ਪਿੰਡ ਠੀਕਰੀਵਾਲ ਦੀ ਰਹਿਣ ਵਾਲੀ ਮਹਿਲਾ ਭਾਜਪਾ ਆਗੂ ਦੀ ਨੌਜਵਾਨ ਧੀ ਨੇ ਯੂਨੀਵਰਸਿਟੀ college barnala ਦੀ ਫੀਸ ਨਾ ਭਰੇ ਜਾਣ ਤੋਂ ਪਰੇਸ਼ਾਨ ਹੋ ਕੇ ਲੰਘੀ ਕੱਲ੍ਹ ਸ਼ਾਮ ਗਲ ਫਾਹਾ ਲੈ ਕੇ ਜ਼ਿੰਦਗੀ ਨੂੰ ਅਲਵਿਦਾ ਕਹਿ ਦਿੱਤਾ। ਘਟਨਾ ਦੀ ਸੂਚਨਾ ਮਿਲਦਿਆਂ ਹੀ ਲਾਸ਼ ਨੂੰ ਸਿਵਲ ਹਸਪਤਾਲ barnala ਦੀ ਮੋਰਚਰੀ ਵਿੱਚ ਪੋਸਟਮਾਰਟਮ ਲਈ ਲਿਆਂਦਾ ਗਿਆ ਹੈ। ਪੁਲਿਸ ਨੇ ਮਾਮਲੇ ਦੀ ਤਫ਼ਤੀਸ਼ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਆਗੂ ਰਾਣੀ ਕੌਰ ਪਤਨੀ ਭੋਲਾ ਸਿੰਘ ਵਾਸੀ ਪੱਤੀ ਮਾਨ ਨੇੜੇ ਦਾਣਾ ਮੰਡੀ ਠੀਕਰੀਵਾਲ ਦੀ ਲੜਕੀ ਰਮਨਪ੍ਰੀਤ ਉਮਰ ਕਬੀ ਉਮਰ ਕਰੀਬ ਬਾਈ ਕੁ ਸਾਲ ਯੂਨੀਵਰਸਿਟੀ ਉਮਰ ਕਰੀਬ ਬਾਈ ਕੁ ਸਾਲ university college Gharua Barnala B A final ਦੀ ਪੜ੍ਹਾਈ ਕਰ ਰਹੀ ਸੀ। ਉਸ ਨੇ ਫੀਸ ਭਰਨ ਲਈ ਆਪਣੇ ਪਰਿਵਾਰ ਤੋਂ ਪੰਜ ਹਜ਼ਾਰ ਰੁਪਏ ਦੀ ਮੰਗ ਕੀਤੀ, ਪਰੰਤੂ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਠੀਕ ਨਾ ਹੋਣ ਕਾਰਨ ਪਰਿਵਾਰ ਨੇ ਫੀਸ ਭਰਨ ਤੋਂ ਕੁਝ ਕੁ ਦਿਨ ਦੀ ਬੇਬਸੀ ਜ਼ਾਹਿਰ ਕੀਤੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਮਨ ਕਈ ਦਿਨਾਂ ਤੋਂ ਦੱਸ ਰਹੀ ਸੀ ਕਿ college ਦੀ ਪ੍ਰਿੰਸੀਪਲ ਉਸ ਤੇ ਦਬਾਅ ਪਾ ਰਹੀ ਸੀ ਕਿ ਤੂੰ ਰਹਿੰਦੀ ਫੀਸ ਨਹੀਂ ਭਰੀ ਤਾਂ ਤੈਨੂੰ ਪ੍ਰੀਖਿਆ ਵਿੱਚ ਬੈਠਣ ਲਈ ਰੋਲ ਨੰਬਰ ਨਹੀਂ ਦਿੱਤਾ ਜਾਵੇਗਾ। ਇਸ ਤਰ੍ਹਾਂ ਫੀਸ ਦਾ ਕੋਈ ਪ੍ਰਬੰਧ ਨਾ ਹੁੰਦੇ ਦੇਖ ਉਹ ਕਾਫੀ ਮਾਨਸਿਕ ਪਰੇਸ਼ਾਨ ਹੋ ਗਈ, ਜਿਸ ਕਾਰਨ ਉਸ ਨੇ ਮੰਗਲਵਾਰ ਸ਼ਾਮ ਕਮਰੇ ਅੰਦਰ ਵੜ ਕੇ ਛੱਤ ਵਿੱਚ ਪਾਏ ਗਾਡਰ ਵਿੱਚ ਚੁੰਨੀ ਪਾ ਕੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਜਦੋਂ ਕੁਝ ਸਮਾਂ ਉਹ ਕਮਰੇ ਵਿੱਚੋਂ ਬਾਹਰ ਨਹੀਂ ਆਈ, ਪਰਿਵਾਰਕ ਮੈਂਬਰਾਂ ਦੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਹ ਗਾਡਰ ਨਾਲ ਝੂਲ ਰਹੀ ਸੀ ਤਾਂ ਉਹ ਗਾਡਰ ਨਾਲ ਝੂਲ ਰਹੀ ਸੀ। ਤੁਰੰਤ ਹੀ ਪਰਿਵਾਰ ਨੇ ਘਟਨਾ ਦੀ ਸੂਚਨ ਤੁਰੰਤ ਹੀ ਪਰਿਵਾਰ ਨੇ ਇਹ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਸੂਚਨਾ ਮਿਲਦਿਆਂ ਹੀ ਥਾਣਾ ਸਦਰ barnala ਦੇ A S H A S I Gurmel Singh police party ਸਹਿਤ ਮੌਕਾ ਪਰ ਪਹੁੰਚੇ। ਉਹਨਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ barnala ਦੀ ਮੋਰਚਰੀ ਵਿੱਚ ਸੰਭਾਲਿਆ। ਇਸ ਸਬੰਧੀ ਥਾਣਾ ਸਦਰ barnala ਦੇ ਐਸਐਚਓ ਇੰਸਪੈਕਟਰ ਜਗਜੀਤ ਸਿੰਘ ਨੇ ਕਿਹਾ ਕਿ ਪੁਲਿਸ ਆਤਮ ਹੱਤਿਆ ਦੀ ਘਟਨਾ ਦੀ ਹਰ ਪੱਖ ਤੋਂ ਜਾਂਚ ਕਰ ਰਹੀ ਹੈ। ਪਰਿਵਾਰਕ ਮੈਂਬਰ ਦੇ ਬਿਆਨ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਕੀ ਕਹਿਣਾ ਹੈ college ਪ੍ਰਿੰਸੀਪਲ ਦਾ? ਯੂਨੀਵਰਸਿਟੀ college barnala ਦੀ ਪ੍ਰਿੰਸੀਪਲ ਨੇ ਗੱਲਬਾਤ ਕਰਦਿਆਂ ਮੰਨਿਆ ਕਿ ਰਮਨਪ੍ਰੀਤ ਕੌਰ ਉਹਨਾਂ ਦੇ college ਵਿੱਚ ਪੜ੍ਹਦੀ ਸੀ, ਪਰ ਉਸ ਤੇ ਫੀਸ ਨਾ ਭਰੇ ਜਾਣ ਕਾਰਨ ਕੋਈ ਦਬਾਅ ਨਹੀਂ ਪਾਇਆ। ਉਹਨਾਂ ਨੇ ਕਿਹਾ ਕਿ ਰਮਨਪ੍ਰੀਤ ਕੌਰ ਨੂੰ ਦਲਿਤ ਸਮਾਜ ਨਾਲ ਸੰਬੰਧਿਤ ਹੋਣ ਕਰਕੇ ਸਕਾਲਰਸ਼ਿਪ ਵੀ ਮਿਲਦੀ ਸੀ। ਬੀਤੇ ਸੈਕਿੰਡ ਈਅਰ ਦੀ ਸਕਾਲਰਸ਼ਿਪ ਵੀ ਮਾਰਚ ਦੋ ਹਜ਼ਾਰ ਪੱਚੀ ਵਿੱਚ ਉਸ ਦੇ ਖਾਤੇ ਵਿੱਚ ਆ ਚੁੱਕੀ ਸੀ।
ਫਿਰ ਵੀ ਉਸ ਨੇ college ਦੀ ਲੰਘੇ ਸਾਲ ਪੰਜ ਹਜ਼ਾਰ ਪੰਜ ਸੌ ਸੱਤਰ ਰੁਪਏ ਫੀਸ ਨਹੀਂ ਭਰੀ, ਜਦੋਂ ਕਿ ਨਿਯਮਾਂ ਅਨੁਸਾਰ ਇਹ ਰਾਸ਼ੀ ਵਿਦਿਆਰਥੀਆਂ ਦੇ ਖਾਤੇ ਵਿੱਚ ਆਉਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਅੰਦਰ college ਵਿੱਚ ਜਮ੍ਹਾਂ ਕਰਵਾਉਣੀ ਲਾਜ਼ਮੀ ਹੁੰਦੀ ਹੈ। ਉਹਨਾਂ ਨੇ ਰਮਨਪ੍ਰੀਤ ਕੌਰ ਦੀ ਆਤਮ ਹੱਤਿਆ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ। ਉਹਨਾਂ ਇਹ ਵੀ ਕਿਹਾ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਹੋ ਸਕਦਾ ਹੈ ਰਮਨਪ੍ਰੀਤ ਕੌਰ ਦੀ ਆਤਮ ਹੱਤਿਆ ਦੀ ਕੋਈ ਹੋਰ ਵੀ ਵਜ੍ਹਾ ਹੋ ਰਹੀ ਹੋਵੇ। ਧੰਨਵਾਦ।